mansa ਦੇ ਟਰੀਟਮੈਂਟ ਪਲਾਂਟ ਦੇ ਵਿੱਚੋਂ ਜਿਹੜਾ ਟਰੀਟਡ ਹੋ ਕੇ ਨਿਕਲ ਰਿਹਾ ਹੈਗਾ, ਉਹ ਵੀ ਗੰਦ ਹੀ ਆ।
ਟੈਕਨੀਕਲੀ ਟ੍ਰੇਨਡ ਸਟਾਫ ਹੀ ਅਵੇਲੇਬਲ ਨਹੀਂ ਹੈ, ਬਾਕੀ ਤਾਂ ਬਾਅਦ ਦੀ ਗੱਲ ਹੈ। ਗਣਤੰਤਰ ਦਿਵਸ ਵਾਲੇ ਦਿਨ ਸਾਡੇ ਸ਼ਹਿਰ ਦੇ ਲੋਕਾਂ ਨੇ ਰੋਹ ਪੂਰਵਕ ਪ੍ਰਦਰਸ਼ਨ ਕੀਤਾ। ਇੱਕ ਇਹ ਨਹੀਂ ਹੁੰਦਾ ਵੀ ਹਾਂਜੀ ਠੀਕ ਨਹੀਂ ਚੱਲ ਰਿਹਾ, ਠੀਕ ਤਾਂ ਨਹੀਂ ਚੱਲ ਰਿਹਾ, ਪਰ ਕਿਸ ਲੈਵਲ ਦਾ ਠੀਕ ਨਹੀਂ ਚੱਲ ਰਿਹਾ।
mansa ਸ਼ਹਿਰ ਦਾ ਗੰਦ ਨਿਕਲ ਸਕਦਾ, ਹੋ ਸਕਦਾ ਕਲੀਨ?
ਦੁਨੀਆ ਚੰਦ ਤੇ ਪਹੁੰਚ ਗਈ, ਇਹ ਚਾਹੇ ਤੁਸੀਂ ਇਹਨੂੰ ਬਿਸਲੇਰੀ ਵਾਟਰ ਬਣਾ ਲਓ।
ਹਾਂ
ਜਦੋਂ ਪਤਾ ਹੀ ਨਹੀਂ ਉਹਨਾਂ ਨੂੰ ਤੇ ਫਿਰ ਉਹ ਵਿੱਚੋਂ ਦੀ ਪਾ ਕੇ ਘੁਮਾ ਕੇ ਛੱਡਤਾ। ਫਿਰ ਤਾਂ ਇਹੀ ਹੈ ਵੀ ਜਿਵੇਂ ਮਰਸੀਡੀਜ਼ ਗੱਡੀ ਹੋਵੇ, ਚਾਹੇ ਕਰੋੜ ਰੁਪਏ ਦੀ ਲਈ ਹੋਵੇ, ਤੇ ਉਹਦੇ ਵਿੱਚ ਬੈਠ ਕੇ ਸਟੀਅਰਿੰਗ ਘੁਮਾ ਕੇ ਮਾੜਾ ਜਿਹਾ ਵੀ ਦੂਜੇ ਪਾਸੇ ਉਤਰ ਜੀ, ਉਹਦੇ ਨਾਲ ਤਾਂ ਅੱਠ ਸੌ ਮਰੂਤੀ ਠੀਕ ਹੈ। ਜੇ ਆਪਾਂ ਕਹੀਏ ਵੀ ਦੁੱਧ ਨੂੰ ਪਤਲਾ ਕਰਨ ਵਾਸਤੇ ਪਾਣੀ ਪਾ ਦਈਏ, ਪੰਜ ਲੀਟਰ ਬਣਾ ਲਈਏ, ਤੇ ਫਿਰ ਰਿਹਾ ਤਾਂ ਦੁੱਧ, ਪਰ ਪਾਣੀ ਕਿੰਨਾ ਹੋ ਗਿਆ ਉਹਦੇ ਵਿੱਚ। ਛੋਟੀਆਂ ਛੋਟੀਆਂ ਚੀਜ਼ਾਂ ਉਹ ਵੀ ਮਹੱਤਵ ਰੱਖਦੀਆਂ ਤੇ ਉਹਨਾਂ ਵੱਲ ਧਿਆਨ ਦੇਣਾ ਬਣਦਾ ਹੈ। ਪਾਣੀ ਓਵਰਫਲੋ ਕਰ ਜਾਂਦਾ, ਓਵਰਫਲੋ ਜੋ ਕਰਦਾ ਹੈ ਤਾਂ ਕੁਦਰਤੀ ਤੌਰ ਤਾਂ ਉਹ ਐਡੀਸ਼ਨ ਹੋ ਜਾਂਦੀ ਹੈ, ਫਿਰ ਸੜਕਾਂ ਭਰ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਪੰਜਾਬ ਦੇ ਵਿੱਚ ਬਹੁਤ ਸਾਰੇ ਗੰਭੀਰ ਮਸਲੇ ਨੇ, ਪਰ ਸਭ ਤੋਂ ਜੇ ਅਸੀਂ ਗੰਭੀਰ ਮਸਲੇ ਦੀ ਗੱਲ ਕਰੀਏ, ਉਹ ਹੈਗਾ ਗਾ ਗੰਦੇ ਪਾਣੀ ਦਾ ਮਸਲਾ ਜਾਂ ਸੀਵਰੇਜ ਦਾ ਮਸਲਾ। ਹਾਲਾਂਕਿ ਜੇ ਅਸੀਂ ਛੋਟੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਵੱਡੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਉੱਥੇ ਸੀਵਰੇਜ ਦੀ ਨਿਕਾਸੀ ਨੂੰ ਲੈ ਕੇ ਜਾਂ ਪਾਣੀ ਦੀ ਨਿਕਾਸੀ ਨੂੰ ਲੈ ਕੇ ਬਹੁਤ ਸਾਰੇ ਮੁੱਦੇ ਉੱਠ ਰਹੇ ਨੇ। ਪਿੰਡਾਂ ਦੇ ਵਿੱਚ ਵੀ ਜਿੱਥੇ ਸੀਵਰੇਜ ਪਿਆ ਹੋਇਆ, ਸ਼ਹਿਰਾਂ ਦੇ ਵਿੱਚ ਵੀ। ਪਿਛਲੇ ਦਿਨੀ mansa ਦੇ ਵਿੱਚ ਸਾਨੂੰ ਬਹੁਤ ਵੱਡਾ ਰੋਹ ਦੇਖਣ ਨੂੰ ਮਿਲਿਆ, ਹੋਰ ਵੀ ਵੱਖੋ ਵੱਖ ਪਿੰਡਾਂ ਦੇ ਵਿੱਚ। ਅਸੀਂ ਇਹ ਸਿਸਟਮ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਪਿਛਲੇ ਪਾਸੇ ਤਸਵੀਰ ਵੀ ਸਾਡੇ ਦੇਖ ਰਹੇ ਹੋ, ਜਿਹੜਾ ਇੱਕ ਪਲਾਂਟ ਲੱਗਿਆ ਵਾਗਾ, ਜਿੱਥੇ ਸਾਰੇ ਸ਼ਹਿਰ ਦਾ ਆਪਾਂ ਕਹਿ ਦਈਏ ਵੀ ਸੀਵਰੇਜ ਦਾ ਵੇਸਟ ਆਉਂਦਾ ਗਾ, ਫਿਰ ਉਹ ਟਰੀਟ ਹੋ ਕੇ ਆਪਾਂ ਕਹਿ ਦਈਏ ਵੀ ਖੇਤਾਂ ਨੂੰ ਜਾਂ ਕਿਵੇਂ ਲੱਗਦਾ ਗਾ, ਕੋ ਪ੍ਰੋਸੈਸ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ। ਇੱਕ ਅਸੀਂ ਇਹ ਵੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਕੀ ਇਹ ਪੋਸੀਬਲ ਆ ਵੀ ਪੁਰਾਣੀਆਂ ਚੀਜ਼ਾਂ ਨੂੰ ਕਿਵੇਂ ਅਸੀਂ ਮੇਨਟੇਨ ਕਰਕੇ ਰੱਖਣਾਗਾ, ਕਿਵੇਂ ਕੀ ਗੱਲ ਆ, ਕਿਉਂਕਿ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਹਾਲਾਂਕਿ ਜੇ ਅਸੀਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹਾਂ, ਉਹ ਕਹਿ ਰਹੀ ਆ ਵੀ ਅਸੀਂ ਬਹੁਤ ਸਾਰੇ ਜਿਹੜੇ ਪੈਸੇ ਆ ਉਹ ਅਲਾਟ ਕਰ ਰਹੇ ਹਾਂ ਵੱਖੋ ਵੱਖ ਨਗਰ ਨਿਗਮਾਂ ਦੇ ਲਈ, ਨਗਰ ਕੌਂਸਲਾਂ ਦੇ ਲਈ। ਇਹਦੇ ਬਾਰੇ ਜਾਣਕਾਰੀ ਲਵਾਂਗੇ। ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ ਨਾਜਰ ਸਿੰਘ ਮਾਨਸਈਆ ਜੀ। ਇਹ ਸਾਬਕਾ ਐਮਐਲਏ ਵੀ ਨੇ mansa ਦੇ। ਅਸੀਂ mansa ਦੇ ਵਿੱਚ ਹੀ ਮੌਜੂਦ ਆ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਇਹ ਇੱਕ ਪਦ ਦੇ ਉੱਤੇ ਵੀ ਰਹੇ ਨੇ। ਇਹਨਾਂ ਤੋਂ ਗੰਭੀਰਤਾ ਨਾਲ ਸਮਝਾਂਗੇ ਵੀ ਇਹ ਸਾਰਾ ਜਿਹੜਾ ਸਰਕਲ ਆ, ਇਹ ਕਿਵੇਂ ਠੀਕ ਹੋ ਸਕਦਾ ਹੈਗਾ, ਜਿਹੜੀ ਛੋਟੇ ਸ਼ਹਿਰਾਂ ਦੀ, ਵੱਡੇ ਸ਼ਹਿਰਾਂ ਦੀ ਜਿਹੜੀ ਸਮੱਸਿਆ ਉਹ ਕਿਵੇਂ ਠੀਕ ਹੋ ਸਕਦੀ ਹੈ। ਨਾਜਰ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, welcome.
ਜੀ ਨਾਜਰ ਜੀ, ਆਪਾਂ ਅੱਜ ਆ ਸਾਰਾ ਦੇਖਿਆ ਟਰੀਟਮੈਂਟ ਵਾਲਾ।
ਹਾਂਜੀ ਹਾਂਜੀ,
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਲੋਕਾਂ ਦਾ ਇਹੀ ਸਵਾਲ ਆ ਵੀ ਜਿਹੜਾ ਸਾਡੇ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਿੱਥੇ ਸੀਵਰੇਜ ਪਿਆ ਵਾਗਾ, ਉੱਥੋਂ ਨਰਕ ਨਿਕਲ ਸਕਦਾ?
ਠੀਕ ਹੈ,
ਕਿਉਂਕਿ ਲੋਕਾਂ ਦੀ ਹੁਣ ਇੱਕ ਗੱਲ ਬਣ ਗਈ ਵੀ ਇਹਦੇ ਨਾਲੋਂ, ਸੀਵਰੇਜ ਨਾਲੋਂ ਚੰਗੀਆਂ ਤਾਂ ਨਾਲੀਆਂ ਹੀ ਸੀ।
ਬਿਲਕੁਲ।
ਨਹੀਂ, ਦੇਖੋ, ਇਸ ਤਰ੍ਹਾਂ ਹੁੰਦਾ, ਨਾਲੀਆਂ ਦੀ ਬਜਾਏ ਇਹਨੂੰ ਕੈਰੀ ਕਰਨ ਵਾਸਤੇ ਸੀਵਰ ਪਾਉਣੇ ਵੀ ਜ਼ਰੂਰੀ ਹੁੰਦੇ ਨੇ।
ਜੀ।
ਸੀਵਰ ਹੀ ਵੈਸੇ ਤਾਂ ਟੈਕਨੀਕਲੀ ਸ਼ਹਿਰ ਦੇ ਵਿੱਚ ਦੋ ਕਿਸਮ ਦਾ ਪੈਂਦਾ ਹੈ।
ਜੀ।
ਇੱਕ ਤੁਹਾਡਾ ਸੀਵੇਜ ਨੂੰ ਕੈਰੀ ਕਰਨ ਵਾਸਤੇ ਸੀਵਰ ਨੂੰ, ਤੇ ਦੂਜਾ ਹੁੰਦਾ ਹੈ ਜਿਹੜਾ ਮੀਂਹ ਪਾਣੀ ਦਾ, ਫਲੱਡ ਦਾ ਜਾਂ ਕੋਈ ਹੋਰ ਹੈ, ਉਹ ਅ, ਅਲੱਗ ਸੀਵਰ ਪੈਂਦਾ ਹੈ, ਤਾਂ ਕਿ ਉਹ ਟਾਈਮਲੀ ਸਿਰਫ ਅ, ਜਦੋਂ ਇਸ ਦਾ ਰੇਨੀ ਸੀਜ਼ਨ ਆਉਂਦਾ ਹੈ, ਉਹ ਉਦੋਂ ਚਲਾ ਚੱਲ ਸਕੇ, ਸੀਵਰ ਦੀ ਲਾਈਨ 'ਤੇ ਜਿਹੜਾ ਹੈਗਾ ਬੋਝ ਨਾ ਪਵੇ।
ਹਾਂ ਹਾਂ ਜੀ। ਜੀ। ਹੂੰ।
ਤੇ ਇੱਥੇ ਸ਼ਹਿਰਾਂ 'ਚ ਇੱਕ ਤਾਂ ਆਪਣੀ ਪ੍ਰੋਬਲਮ ਇਹ ਹੈ ਵੀ ਪੁਰਾਣੇ ਇੱਕੋ ਹੀ ਕਿਸਮ ਦੇ ਸੀਵਰ ਪਏ ਹੋਏ ਆ ਕਿ ਇਹ ਜਿਹੜਾ ਸੀਵੇਜ ਦਾ ਪਾਣੀ ਹੈ ਉਹੀ ਲੈਣਾ ਹੈ।
ਹੂੰ।
ਦੂਜਾ ਇਹ ਹੈ ਵੀ ਪਹਿਲਾਂ ਤਾਂ ਇਹ ਹੁੰਦਾ ਸੀ ਸ਼ਹਿਰ ਛੋਟੇ ਸੀ, ਆਲੇ ਦੁਆਲੇ ਖੇਤੀਬਾੜੀ ਵਾਲੀਆਂ ਜ਼ਮੀਨਾਂ ਸੀ, ਉਹ ਬੇਸ਼ੱਕ ਟਰੀਟਡ ਜਾਂ ਅਨਟਰੀਟਡ ਪਾਣੀ ਫਸਲਾਂ ਨੂੰ ਲਾਉਣ ਵਾਸਤੇ ਕੋਈ ਸਟੈਂਡਰਡ ਚਾਹੀਦੇ ਹੁੰਦੇ ਨੇ।
ਜੀ।
ਠੀਕ ਹੈ ਜੀ, ਪਹਿਲਾਂ ਟਰੀਟ ਕਰਨਾ, ਟਰੀਟਮੈਂਟ ਕਰਨ ਤੋਂ ਬਾਅਦ ਵੀ ਕੋਈ ਸਟੈਂਡਰਡ ਨੇ ਅ, ਜਿਹੜਾ ਜ਼ਮੀਨ ਨੂੰ ਲਾਉਣਾ ਪਾਣੀ।
ਹੂੰ। ਜੀ।
ਪਰ ਇਹ ਹੈ ਵੀ ਹੁਣ ਸ਼ਹਿਰ ਵੱਧ ਗਏ, ਪਾਪੂਲੇਸ਼ਨ ਇੰਨੀ ਜ਼ਿਆਦਾ ਵੱਧ ਰਹੀ ਹੈ ਜਿੰਨਾ ਕੁ ਆਪਾਂ ਸੋਚ ਨਹੀਂ ਸਕਦੇ, ਤਾਂ ਕੁਦਰਤੀ ਹੈ ਅਕੋਰਡਿੰਗਲੀ ਵਾਟਰ ਸਪਲਾਈ ਵੀ ਵਧੂਗੀ, ਤੇ ਵਾਟਰ ਸਪਲਾਈ ਵੱਧ ਹੋਊਗੀ ਤਾਂ ਸੀਵਰ ਦੀ ਕੁਆਂਟਿਟੀ ਵਧੂਗੀ।
ਹੂੰ। ਜੀ। ਹੂੰ।
ਸੀਵਰ ਦੀ ਕੁਆਂਟਿਟੀ ਨੂੰ ਅ, ਅੱਗੇ ਬਾਹਰ ਕੱਢਣ ਵਾਸਤੇ ਸੀਵਰ ਲਾਈਨਾਂ ਪਾਤੀਆਂ।
ਹੂੰ। ਜੀ।
ਠੀਕ ਹੈ, ਸੀਵਰ ਲਾਈਨਾਂ ਪਾ ਕੇ ਤਾਂ ਹੁਣ ਲੇਟੈਸਟ ਜਾਣੀ ਮਤਲਬ ਕਿ ਟਰੀਟਮੈਂਟ ਪਲਾਂਟ ਵੀ ਲੱਗ ਗਏ।
ਜੀ।
ਪਿਛਲੀ ਸਰਕਾਰ ਤੇ ਪਿਛਲੇ ਦਸ ਕੁ ਸਾਲਾਂ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਈ ਹੈ ਇਸ ਐਂਗਲ ਤੋਂ।
ਜੀ।
ਸੀਵਰ ਅ, ਜਿਹੜੇ ਐਸ ਟੀ ਪੀ ਨੇ, ਸੀਵਰੇਜ ਟਰੀਟਮੈਂਟ ਪਲਾਂਟ, ਇਹ ਤਾਂ ਤਕਰੀਬਨ ਸਾਰੇ ਸ਼ਹਿਰਾਂ 'ਚ ਲੱਗ ਗਏ।
ਹਾਂ। ਹੂੰ।
ਠੀਕ ਹੈ ਜੀ, ਅਲੱਗ-ਅਲੱਗ ਟੈਕਨੋਲੋਜੀ ਬੇਸਡ ਨੇ।
ਹੂੰ।
ਤੇ ਪਰ ਇਹ ਹੈਗਾ ਵੀ ਅੱਗੇ ਡਿਸਪੋਜ਼ਲ ਦਾ ਹਜੇ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈ।
ਹੂੰ।
ਜਿਹੜੇ ਸ਼ਹਿਰਾਂ ਦਾ ਨੇੜੇ ਜਾਣੀ ਡਰੇਨਾਂ ਜਾਂ ਕੋਈ ਅ, ਦਰਿਆ ਵਗੈਰਾ ਜਾਂਦੇ ਨੇ, ਉਹਦੇ ਵਿੱਚ ਪਾਈ ਪੂਈ ਜਾਂਦੇ ਨੇ ਲੋਕ, ਠੀਕ ਹੈ ਨਾ, ਸ਼ਹਿ- ਉਹ ਵੈਸੇ ਅਲਾਊਡ ਨਹੀਂ ਹੈ, ਬਟ ਇੱਕ ਇੰਡੀਵਿਜੂਅਲ ਨੂੰ ਜਾਂ ਸ਼ਹਿਰੀ ਨੂੰ ਉਹਨੂੰ ਅ, ਉੱਥੇ ਬੈਠੇ ਨੂੰ ਸਮੱਸਿਆ ਨਹੀਂ ਆ ਰਹੀ।
ਹੂੰ, ਪਰ ਉਵੇਂ ਉਵੇਂ ਉਹ ਉਵੇਂ ਪਾ ਨਹੀਂ ਸਕਦੇ। ਹੂੰ।
ਜਿਵੇਂ ਸਾਡੇ mansa ਦੀ ਪਾਰਟੀਕੂਲਰ ਪ੍ਰੋਬਲਮ ਆਪਾਂ ਡਿਸਕਸ ਕਰੀਏ ਤਾਂ ਇੱਥੇ ਆਲੇ ਦੁਆਲੇ ਕੋਈ ਡਿਸਪੋਜ਼ਲ ਪ੍ਰੋਪਰ ਨਾ ਹੋਣ ਕਰਕੇ ਅ, ਪਾਣੀ ਓਵਰਫਲੋ ਕਰ ਜਾਂਦਾ ਹੈ।
ਹਾਂ। ਹੂੰ। ਜੀ।
ਓਵਰਫਲੋ ਜੋ ਕਰਦਾ ਹੈ ਤਾਂ ਕੁਦਰਤੀ ਤੌਰ ਤੇ ਜਦੋਂ ਮੀਂਹ ਵਗੈਰਾ ਪੈਂਦਾ ਹੈ ਤਾਂ ਉਹ ਐਡੀਸ਼ਨ ਹੋ ਜਾਂਦੀ ਹੈ, ਫਿਰ ਸੜਕਾਂ ਭਰ ਜਾਂਦੀਆਂ।
ਹੂੰ। ਹਾਂ, ਜਿਵੇਂ ਆਪਾਂ ਜੇ ਹਾਂ
ਠੀਕ ਆ, ਹੁਣ ਵੀ ਦੇਖ ਕੇ ਤੁਸੀਂ ਹੋ ਸਕਦਾ ਸ਼ਹਿਰ ਦਾ ਦੌਰਾ ਕੀਤਾ ਹੋਵੇ, ਤੁਹਾਨੂੰ ਪਤਾ ਹੋਵੇ, ਤੇ ਇਸੇ ਕਰਕੇ ਅ, ਲੋਕਾਂ ਦੀਆਂ ਸ਼ਿਕਾਇਤਾਂ ਵੱਧਦੀਆਂ ਵੱਧਦੀਆਂ ਇੱਥੋਂ ਤੱਕ ਆ ਗਈਆਂ।
ਹਾਂ ਹਾਂ।
ਛੱਬੀ ਜਨਵਰੀ ਨੂੰ mansa ਦੇ ਲੋਕਾਂ ਨੂੰ ਗਣਤੰਤਰ ਦਿਵਸ ਵਾਲੇ ਦਿਨ, ਜਿਸ ਦਿਨ ਅਸੀਂ ਇਹ ਸੰਵਿਧਾਨਕ ਆਪਦੀ ਡਿਊਟੀ ਸਮਝਦੇ ਹਾਂ ਵੀ ਅਸੀਂ ਵੀ ਆਪਦੇ ਝੰਡੇ ਨੂੰ ਸਲਾਮ ਕਰੀਏ ਤੇ ਅ, ਜਨ ਗਣ ਮਨ ਦੇ ਸੋਹਲੇ ਗਾਈਏ, ਸਾਰਾ ਕੁਝ ਕਰੀਏ, ਪਰ ਉਦੋਂ ਸਾਡੇ ਸ਼ਹਿਰ ਦੇ ਲੋਕਾਂ ਨੇ ਰੋਹ ਪੂਰਵਕ ਪ੍ਰਦਰਸ਼ਨ ਕੀਤਾ ਇਸ ਸਰਕਾਰ ਦੇ ਅਗੇਂਸਟ, ਤਾਂ ਕਿ ਵੀ ਇਹ ਸਮੱਸਿਆ ਨੂੰ ਤੋਂ ਸਾਨੂੰ ਨਿਜਾਤ ਦਿਵਾਓ।
ਹੂੰ। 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 ਜੀ, ਜੇ ਆਪਾਂ mansa ਦੀ ਗੱਲ ਕਰੀਏ ਹੁਣ, mansa ਦਾ ਜਿਹੜਾ ਸਾਰਾ ਸੀਵਰੇਜ ਆ, ਸੀਵਰੇਜ ਦਾ ਵੇਸਟ ਆ ਜਾਂ ਗੰਦਾ ਵੇਸਟ ਆ, ਉਹ ਇੱਥੇ ਆਉਂਦਾ ਪਲਾਂਟ ਦੇ ਵਿੱਚ, ਜਿਹੜਾ ਮੈਨੂੰ ਲੱਗਦਾ ਨੀਂਹ ਪੱਥਰ ਲੱਗਿਆ ਵਾ ਦੋ ਹਜ਼ਾਰ ਤੇਰਾਂ ਦਾ, ਸੁਖਬੀਰ ਸਿੰਘ ਬਾਦਲ ਨੇ ਇਹਦਾ ਉਦਘਾਟਨ ਕੀਤਾ।
ਹਾਂਜੀ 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 ਠੀਕ ਹੈ ਜੀ, ਰਾਈਟ ਰਾਈਟ।
ਤੁਸੀਂ ਦੱਸ ਵੀ ਰਹੇ ਸੀ ਵੀ ਅੱਠ ਕਰੋੜ ਦੀ ਲਾਗਤ ਨਾਲ ਬਣਿਆ।
ਹਾਂ ਹਾਂ।
ਇਹਦਾ ਪ੍ਰੋਸੈਸ ਥੋੜਾ ਜਿਹਾ ਸਮਝਾਓ ਵੀ ਇਹ ਕਿਵੇਂ ਆ ਤੇ ਸਾਰੇ ਸ਼ਹਿਰਾਂ ਦੇ ਵਿੱਚ ਕੀ ਇਹ ਚੀਜ਼ ਪੋਸੀਬਲ ਆ?
ਦੇਖੋ, ਟੈਕਨੋਲੋਜੀਜ਼ ਬੜੀਆਂ ਨੇ। ਇਹ ਜਿਹੜਾ ਹੈਗਾ ਨਾ ਅ, ਸਾਰੇ ਸ਼ਹਿਰਾਂ 'ਚ ਜਿੱਥੇ ਤੱਕ ਗੱਲ ਹੈਗੀ ਹੈ, ਸਾਰੇ ਕਿਤੇ ਲੱਗੇ ਹੋਏ ਨੇ।
ਹੂੰ। ਹਾਂ।
ਇਹ M B B R technology based ਹੈ। ਐਮ ਬੀ ਬੀ ਆਰ ਹੁੰਦੀ ਹੈ ਮੂਵਿੰਗ ਬੈੱਡ ਬਾਇਓਲੋਜੀਕਲ ਰਿਐਕਟਰ।
ਹਾਂ।
ਉਹ ਮੂਵਿੰਗ ਬੈੱਡ ਦੇ ਵਿੱਚ ਜਿਹੜਾ ਮੀਡੀਆ ਪਾਇਆ ਹੁੰਦਾ ਹੈ, ਉਹ ਇੱਕ ਤਾਂ ਇਹ ਹੈ ਵੀ ਵਰਜਨ ਮਟੀਰੀਅਲ ਦਾ ਹੋਣਾ ਚਾਹੀਦਾ, ਤੇ ਇੱਕ ਜਿਹੜਾ ਰਿਟੈਂਸ਼ਨ ਹੋਣੀ ਹੈ ਉਹਦੀ, ਜਿੱਥੇ ਏਰੀਏਸ਼ਨ ਕੀਤੀ ਜਾ ਰਹੀ ਹੈ, ਉਹ ਚਾਰ ਤੋਂ ਛੇ ਘੰਟੇ ਘੱਟੋ ਘੱਟ ਹੋਣੀ ਚਾਹੀਦੀ ਹੈ।
ਹੂੰ। ਹਾਂ। ਜੀ।
ਤੇ ਇਸੇ ਤਰੀਕੇ ਨਾਲ ਹੀ ਫਿਰ ਸੈਟਲਿੰਗ ਕਰਕੇ, ਕਲੈਰੀਫਾਈ ਕਰਕੇ ਉਹਨੂੰ ਜਿਹੜਾ ਪਾਣੀ ਆਉਂਦਾ ਉਹਦੇ ਵਿੱਚ ਸਲੱਜ ਨਹੀਂ ਹੋਣੀ ਚਾਹੀਦੀ। ਨਹੀਂ ਤਾਂ ਜਿਸ ਤਰ੍ਹਾਂ ਇਸ ਐਮ ਬੀ ਵੀ ਆਰ ਸਿਸਟਮ ਦੇ ਵਿੱਚ ਪਿੱਛੇ ਕਲੋਰੀਨੇਸ਼ਨ ਦੀ ਪ੍ਰੋਵੀਜ਼ਨ ਦਿੱਤੀ ਹੈ, ਕਿਉਂਕਿ ਜਿਹੜੀ ਅਪਰੋਚ ਹੁੰਦੀ ਹੈ ਟਰੀਟ ਕਰਨ ਦੀ ਪਾਣੀ ਨੂੰ, ਉਹ ਇੱਥੋਂ ਤੱਕ ਹੁੰਦੀ ਹੈ ਵੀ ਜਦੋਂ ਪਾਣੀ ਬਾਹਰ ਨਿਕਲੇ ਉਹ 'ਚ ਕੋਈ ਬੈਕਟੀਰੀਆ ਵੀ ਨਾ ਹੋਵੇ, ਬਾਕੀ ਤਾਂ ਛੱਡੋ ਪੋਲਿਊਸ਼ਨ ਨੂੰ।
ਹਾਂ ਹਾਂ, ਜਿਵੇਂ ਆਹ ਜਿਵੇਂ ਆਹ ਨਿਕਲ ਰਿਹਾ ਹੈਗਾ, ਇਹ ਗਲਤ ਹੈ।
ਪਰ ਇੱਥੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਦੇਖ ਲਿਆ ਤੁਸੀਂ ਸਾਰਾ ਸਿਸਟਮ, ਜਾਣੀ ਈਵਨ ਡਿਸਪੋਜ਼ਲ ਜਿਹੜਾ ਪਾਣੀ ਦਾ ਕਲਰ ਹੈ, ਇਹ ਆਪਣੇ ਆਪ ਦੱਸਦਾ ਹੀ ਹੈ ਵੀ ਇਹ ਮਤਲਬ ਪਰਫਾਰਮ ਨਹੀਂ ਕਰ ਰਿਹਾ ਪ੍ਰੋਪਰਲੀ, ਇਸ ਤੋਂ ਇਹ ਲੱਗਦਾ।
ਹਾਂ, ਹੂੰ, ਆ ਮੁਸ਼ਕ ਵੀ ਦੱਸਦਾ ਹੀ ਆ। ਹੂੰ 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 ਹੂੰ
ਠੀਕ ਹੈ, ਚਾਹੇ ਆਪਰੇਟ ਕਰ ਵੀ ਰਹੇ ਹਾਂ, ਪਰ ਅੱਗੇ ਪਰਫਾਰਮੈਂਸ ਹੈ ਜਿਹੜੀ ਉਹ ਕਹਿ ਲਓ ਵੀ ਕੁਐਸਚਨੇਬਲ ਹੈ।
ਹੂੰ
ਤੇ ਅੱਗੇ ਫਿਰ ਜਿਹੜੀ ਮੇਨ ਸਮੱਸਿਆ ਹੈਗੀ ਹੈ mansa ਦੀ,
ਜੀ
ਉਹ ਇਹ ਹੈ ਵੀ ਡਿਸਪੋਜ਼ਲ, ਤੁਸੀਂ ਦੱਸੋ ਇੱਥੇ ਪਾਣੀ ਆ ਗਿਆ, ਇਹ ਛੱਪੜ ਦਾ ਰੂਪ ਧਾਰਨ ਕਰੀ ਜਾਂਦਾ ਸਾਰੇ ਕਿਤੇ, ਕਿਉਂਕਿ ਇਹ ਪੰਜ ਛੇ ਏਕੜ ਜ਼ਮੀਨ ਹੈ, ਇਹਦੇ ਉੱਤੇ ਜ਼ਮੀਨ 'ਤੇ ਛੱਡਿਆ ਜਾ ਰਿਹਾ।
ਜੀ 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 ਹੂੰ
ਜਦੋਂ ਮੇਰੀ ਟਨਿਓਰ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਬਾਈ ਮੈਂ ਈਓ ਨੂੰ ਤੇ ਪ੍ਰੈਜ਼ੀਡੈਂਟ ਨੂੰ ਇੱਥੇ ਲੈ ਕੇ ਆਇਆ ਸੀ ਤਾਂ ਕਿ ਇਸ ਦਾ ਜਿਹੜਾ ਹੈਗਾ ਨਾ ਕੋਈ ਆਪਾਂ ਸਟੋਰੇਜ ਟੈਂਕ ਬਣਾ ਕੇ ਤੇ ਨਾਲ ਮੋਟਰ ਲਾ ਕੇ ਲੋਕਾਂ ਨੂੰ ਜਿਹੜੀ ਸਪਲਾਈ ਦੇਣੀ ਆ ਉਹ ਮੀਟਰ ਲਾ ਕੇ ਦੇਈਏ, ਮੀਟਰ ਸਪਲਾਈ, ਤੇ ਨਾਲ ਕੋਸ਼ਿਸ਼ ਇਹ ਵੀ ਹੋਵੇ ਜਿਹਨੂੰ ਰਿਕੁਆਇਰਮੈਂਟ ਹੈ ਨਾਲ ਦੀ ਨਾਲ ਦੇਈ ਜਾਓ ਤਾਂ ਕਿ ਸਾਡਾ ਸਟੋਰੇਜ ਟੈਂਕ ਆ ਖਾਲੀ ਰਹੇ।
ਹਾਂਜੀ ਜੀ ਹੂੰ ਹੂੰ
ਕਿਉਂਕਿ ਸਟੋਰੇਜ ਟੈਂਕ ਬਣਾਉਣ ਦੀ ਜ਼ਰੂਰਤ ਇਸ ਕਰਕੇ ਹੁੰਦੀ ਹੈ ਵੀ ਜਦੋਂ ਨੋ ਡਿਮਾਂਡ ਪੀਰੀਅਡ ਆਉਂਦਾ ਹੈ, ਦੋ ਸੀਜ਼ਨ ਦਾ ਪੱਕੀ ਹੁੰਦੇ ਨੇ, ਹਾੜੀ ਤੇ ਸਾਉਣੀ, ਜਦੋਂ ਅਸੀਂ ਫਸਲ ਦੀ ਸਾਂਭ ਸੰਭਾਲ 'ਚ ਲੱਗੇ ਹੁੰਦੇ ਹਾਂ, ਉਦੋਂ ਜ਼ਮੀਨ ਨੂੰ ਪਾਣੀ ਕੋਈ ਨਹੀਂ ਲਾਉਂਦਾ, ਸਿਵਾਏ ਮਾੜਾ ਮੋਟਾ ਕੀ ਕਹਿਣਾ ਸਬਜ਼ੀਆਂ ਨੂੰ ਜਾਂ ਕੱਖ ਪੱਠੇ ਨੂੰ ਪਾਣੀ ਲਾ ਲਈਏ, ਫਸਲਾਂ ਨੂੰ ਨਹੀਂ ਲਾਇਆ ਜਾਂਦਾ ਪਾਣੀ ਉਦੋਂ।
ਜੀ ਹੂੰ
ਤੇ ਇੱਕ ਦੋ ਕੁ ਪੀਰੀਅਡ ਆਪਣੇ ਆ ਜਾਂਦੇ ਨੇ ਗਰਮੀ ਤੇ ਸਰਦੀ ਦਾ, ਜਦੋਂ ਬਰਸਾਤ ਹੁੰਦੀ ਹੈ ਉਦੋਂ ਵੀ ਲੋਕਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ, ਤਾਂ ਫਿਰ ਉੱਥੇ ਸਾਡੇ ਕੋਲੇ ਆਪਦੇ ਕੋਲੇ ਸਟੋਰੇਜ ਕਪੈਸਿਟੀ ਹੋਣੀ ਚਾਹੀਦੀ ਹੈ।
ਹੂੰ
ਤੇ ਉਹ ਸਟੋਰੇਜ ਕਪੈਸਿਟੀ ਬਣਾਉਣ ਵਾਸਤੇ ਲਾਇਆ ਸੀ, ਟੈਂਡਰ ਵੀ ਲੱਗ ਗਿਆ ਸੀਗਾ, ਪਰ ਪਤਾ ਨਹੀਂ ਉਦੋਂ ਬਾਅਦ ਕਿਉਂਕਿ ਮੇਰੀ ਟੈਨਿਓਰ ਖਤਮ ਹੋ ਗਈ ਸੀ, ਕਿਹਨਾਂ ਕਾਰਨਾਂ ਕਰਕੇ ਇਹ ਰਹਿ ਗਿਆ। ਜਦੋਂ ਕਿ ਇੱਥੇ ਜੇ ਸਟੋਰੇਜ ਟੈਂਕ ਬਣਿਆ ਹੋਵੇ, ਸਾਡੇ ਕੋਲੇ ਸਪਲਾਈ ਹੋਵੇ ਸਟੋਰੇਜ ਵਾਸਤੇ, ਤਾਂ ਘੱਟੋ ਘੱਟ ਜਿਹੜੀ ਅੱਗੇ ਫਿਰ ਫਰਦਰ ਸਟੈਗਨੇਸ਼ਨ ਹੈ ਜਾਂ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਉਹ ਨਾ ਆਵੇ।
ਮੰਨ ਕੇ ਚਲੋ ਵੀ ਜਿਵੇਂ ਹੁਣ ਇਹ ਪਾਣੀ ਇਕੱਠਾ ਹੋ ਰਿਹਾ ਹੈਗਾ, ਇਹ ਖੇਤਾਂ ਨੂੰ ਨਹੀਂ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ ਹਜੇ ਹਜੇ ਜਾ ਨਹੀਂ ਰਿਹਾ, ਤੁਹਾਡੇ ਸਾਹਮਣੇ ਹੀ ਇਹਦੇ ਵਿੱਚ ਹੀ ਆ ਘੁੰਮੀ ਜਾਂਦਾ, ਠੀਕ ਹੈ ਨਾ।
ਹਾਂ, ਬਸ ਇੱਥੇ ਹੀ ਆਹ ਗਾਰ ਜੰਮੀ ਜਾਂਦੀ ਹੈ।
ਹਾਂ, ਗਾਰ ਜੰਮੀ ਜਾਂਦੀ ਹੈ ਬਸ। ਹਾਂ ਹਾਂਜੀ,
ਹਾਂ, ਤੇ ਜਿਹੜਾ ਇਹ ਪਲਾਂਟ ਆ ਜਿਹੜਾ ਇਹ ਇਹ ਤੁਹਾਨੂੰ ਲੱਗਦਾ ਵੀ ਸਹੀ ਚੱਲ ਰਿਹਾ ਹੈਗਾ ਜਾਂ ਕਿਵੇਂ ਹੈ, ਕੀ ਇਹਦੇ ਚ ਕੀ ਘਾਟਾਂ ਗੀਆਂ?
ਨਹੀਂ ਦੇਖੋ ਦੋ ਚੀਜ਼ਾਂ ਹੁੰਦੀਆਂ, ਫੰਕਸ਼ਨਿੰਗ ਬੇਸ਼ੱਕ ਕਰ ਰਿਹਾ ਪਰ ਪਰਫਾਰਮੈਂਸ ਇਹਦੀ ਅਪ ਟੂ the mark ਹੈ ਕਿ ਨਹੀਂ ਹੈ, ਉਹ ਲੈਬ 'ਚ ਸੈਂਪਲ ਟੈਸਟ ਕਰਾ ਕੇ ਅਸਰਟਨ ਕਰ ਸਕਦੇ ਹਾਂ।
ਹੂੰ ਹਾਂ ਹੂੰ ਹੂੰ
ਇੱਕ ਇਹ ਨਹੀਂ ਹੁੰਦਾ ਵੀ ਹਾਂਜੀ ਠੀਕ ਨਹੀਂ ਚੱਲ ਰਿਹਾ, ਠੀਕ ਤਾਂ ਨਹੀਂ ਚੱਲ ਰਿਹਾ, ਪਰ ਕਿਸ ਲੈਵਲ ਦਾ ਠੀਕ ਨਹੀਂ ਚੱਲ ਰਿਹਾ, ਕਿ ਕਿੰਨੇ ਕੁ ਸਟੈਂਡਰਡ ਅਚੀਵ ਕਰ ਰਿਹਾ।
ਹਾਂ
ਜੇ ਬੀਓਡੀ ਲੈਵਲ ਸਾਨੂੰ ਜਿਹੜਾ ਇਰੀਗੇਸ਼ਨ ਵਾਸਤੇ ਲਾਉਣਾ ਆਪਾਂ ਪਾਣੀ ਜਾਂ ਕੋਈ ਹੰਡਰਡ ਚਾਹੀਦੀ ਹੈ, ਤਾਂ ਕੀ ਉਹ ਹੰਡਰਡ ਅਚੀਵ ਕਰ ਰਿਹਾ ਹੈ, ਡੇਢ ਸੌ ਹੈ, ਦੋ ਸੌ ਹੈ, ਜਾਂ ਜਿੰਨੀ ਕੁ ਅਨਟਰੀਟਡ ਸੀਵਰ ਦੀ ਹੁੰਦੀ ਹੈ ਤਿੰਨ ਚਾਰ ਸੌ ਬੀਓਡੀ ਉਹੀ ਹੈ, ਠੀਕ ਹੈ ਨਾ।
ਹੂੰ ਹੂੰ
ਉਸ ਕਰਕੇ ਜਾਣੀ ਮਤਲਬ ਕਿ ਵਿਦਆਊਟ ਸੈਂਪਲਿੰਗ ਤਾਂ ਨਹੀਂ ਆਪਾਂ ਕਹਿ ਸਕਦੇ, but at the same time coffee improvement ਦੀ ਜ਼ਰੂਰਤ ਹੈ।
ਹੂੰ ਤੁਹਾਨੂੰ ਲੱਗਦਾ ਹੈਗਾ ਵੀ ਜਿਵੇਂ ਹੁਣ ਐਡਾ ਇੰਨਾ ਪੈਸਾ ਲੱਗਿਆ ਵਾ ਸਰਕਾਰ ਦਾ, ਵੀ ਬਾਅਦ ਦੇ ਵਿੱਚ ਇਹਦੀ ਕੋਈ ਸੰਭਾਲ ਨਹੀਂ ਰੱਖੀ ਗਈ ਤਾਂ ਵੀ ਸਿਸਟਮ ਖਰਾਬ ਹੋ ਰਿਹਾ ਹੈਗਾ?
ਹਾਂਜੀ ਹਾਂਜੀ ਹਾਂਜੀ।
ਦੇਖੋ ਰਤਨ ਜੀ, ਇਸ ਤਰ੍ਹਾਂ ਹੈਗਾ, ਜਿਹੜੇ ਟਰੀਟਮੈਂਟ ਪਲਾਂਟ ਚਲਾਉਣੇ ਇਹ ਤੇ ਕੁਆਲੀਫਾਈਡ ਐਕਸਪੀਰੀਅੰਸ ਬੰਦੇ ਚਾਹੀਦੇ ਨੇ।
ਜੀ, ਜੀ।
ਉਹ ਮੈਂ ਹਜੇ ਤੱਕ, ਮੈਂ ਕਾਫੀ ਪੱਚੀ ਸਾਲ ਨੌਕਰੀ ਕੀਤੀ ਹੈ ਪੋਲਿਊਸ਼ਨ ਕੰਟਰੋਲ ਬੋਰਡ 'ਚ। ਪਹਿਲਾਂ ਤਾਂ ਚਲੋ ਟਰੀਟਮੈਂਟ ਪਲਾਂਟ ਲੱਗਣੇ ਨਹੀਂ ਸੀ ਸ਼ੁਰੂ ਹੋਏ, ਐਸ ਟੀ ਪੀ ਬਾਅਦ ਦੇ ਵਿੱਚ, ਜਿਵੇਂ ਇਸ ਪਲਾਂਟ ਦੀ ਆਪਾਂ ਤੁਸੀਂ ਦੇਖ ਕੇ ਆਏ ਹੋ ਵੀ ਦੋ ਹਜ਼ਾਰ ਤੇਰਾਂ 'ਚ ਨੀਂਹ ਪੱਥਰ ਰੱਖਿਆ ਗਿਆ, ਠੀਕ ਹੈ, ਤਾਂ ਉਦੋਂ ਦਾ ਜਿਹੜਾ ਸੀਗਾ ਪਰਫਾਰਮੈਂਸ ਹੈ ਜਿਹੜੀ ਪਲਾਂਟਸ ਦੀ ਆਪਰੇਸ਼ਨ ਹੈ, ਉਹ ਹਮੇਸ਼ਾ ਹੀ ਕੁਐਸਚਨੇਬਲ ਰਹੀ ਹੈ।
ਜੀ। ਜੀ। ਹੂੰ ਹੂੰ
ਅਸੀਂ ਇਹ ਹੀ ਨਹੀਂ ਹੈ, ਇਹ ਟੈਕਨੋਲੋਜੀਜ਼ ਇੰਨੀਆਂ ਵਧੀਆ ਨੇ ਜੋ ਸ਼ੁਰੂ ਸ਼ੁਰੂ ਚਲਾਏ ਨੇ, ਕਿਉਂਕਿ ਜਿਹੜੇ ਬੰਦੇ ਨੇ, ਜਿਸ ਕੰਪਨੀ ਨੇ ਇਹ ਇੰਸਟਾਲ ਕੀਤੇ ਸੀਗੇ, ਉਹਨਾਂ ਦੇ ਉਹਨਾਂ ਨੇ ਦੋ ਸਾਲ ਦੀ ਕਿਤੇ ਪੰਜ ਸਾਲ ਦੀ ਆਪ ਨਾਲ ਐਗਰੀਮੈਂਟ ਕੀਤਾ ਸੀ ਵੀ ਅਸੀਂ ਖੁਦ ਚਲਾਵਾਂਗੇ, ਤਾਂ ਰਿਜ਼ਲਟ ਬਹੁਤ ਵਧੀਆ ਆਉਂਦੇ ਵੀ ਰਹੇ ਨੇ।
ਹੂੰ
ਪਰ ਪਰਫਾਰਮੈਂਸ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਹੋ ਜਾਂਦੀ ਹੈ, ਕਿਉਂਕਿ ਸਾਡੇ ਕੋਲੇ ਨਾ ਤਾਂ ਸਟਾਫ ਹੀ ਪ੍ਰੋਪਰ ਹੈ, ਠੀਕ ਹੈ, ਟੈਕਨੀਕਲ ਸਟਾਫ ਨਹੀਂ ਹੈ, ਤੇ ਨਾ ਹੀ ਜਿਹੜੀ ਅੱਗੇ ਫਿਰ ਚਲਾਉਣ ਵਾਲਿਆਂ ਦੀ ਨੀਅਤ 'ਤੇ ਡਿਪੈਂਡ ਕਰਦਾ ਤੇ ਅੱਗੇ ਫਿਰ ਜਿਸ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਵੀ ਆਪਰੇਸ਼ਨ ਜਦੋਂ ਪਤਾ ਹੀ ਨਹੀਂ ਉਹਨਾਂ ਨੂੰ, ਤੇ ਫਿਰ ਉਹ ਵਿੱਚੋਂ ਦੀ ਪਾ ਕੇ ਘੁਮਾ ਕੇ ਛੱਡਤਾ।
ਹੂੰ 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 ਹੂੰ
ਫਿਰ ਤਾਂ ਇਹੀ ਹੈ ਵੀ ਜਿਵੇਂ ਮਰਸੀਡੀਜ਼ ਗੱਡੀ ਹੋਵੇ, ਚਾਹੇ ਕਰੋੜ ਰੁਪਏ ਦੀ ਲਈ ਹੋਵੇ, ਤੇ ਉਹਦੇ ਵਿੱਚ ਬੈਠ ਕੇ ਸਟੀਅਰਿੰਗ ਘੁਮਾ ਕੇ ਮਾੜਾ ਜਿਹਾ ਵੀ ਦੂਜੇ ਪਾਸੇ ਉਤਰ ਜਾਈਏ, ਚੱਲ ਰਹੀ ਨਾ ਹੋਵੇ, ਫਿਰ ਉਹ ਕਰੋੜ ਰੁਪਈਆ ਲਾਇਆ ਬੇਅਰਥ ਹੀ ਹੁੰਦਾ। ਉਹਦੇ ਨਾਲ ਤਾਂ ਅੱਠ ਸੌ ਮਰੂਤੀ ਠੀਕ ਹੈ, ਚੱਲਦੀ ਤਾਂ ਹੋਵੇ।
ਹੂੰ
ਇਸ ਕਰਕੇ ਟੈਕਨੋਲੋਜੀ ਤਾਂ ਅਸੀਂ ਉਹ ਕਰ ਲਈਆਂ ਤੇ ਪਰ performance up to the mark ਨਹੀਂ ਹੈ ਕਿਸੇ ਪਲਾਂਟ ਦੀ।
ਹੂੰ ਇੱਕ ਮੈਨੂੰ ਇਹ ਦੱਸੋ, ਜੇ ਇਹਦਾ ਇਹ ਲੱਗਿਆ ਟਰੀਟਮੈਂਟ ਪਲਾਂਟ, ਇਹ ਸਾਰੇ ਛੋਟੇ ਸ਼ਹਿਰਾਂ 'ਚ ਪੋਸੀਬਲ ਆ ਵੀ ਇਹੀ ਹੱਲ ਆ ਕਿ ਹੋਰ ਵੀ ਹੱਲ ਹੁੰਦਾ ਕੋਈ?
ਹੱਲ ਹੋਰ ਹੁੰਦੇ ਨੇ ਜੀ, ਬੜੇ ਹੱਲ ਨੇ, ਪਰ ਗੱਲ ਤਾਂ ਇਹ ਹੈ ਵੀ ਕੁਛ ਜਿਹੜੀਆਂ ਆਪਣੇ ਪੁਰਾਣੀਆਂ ਟੈਕਨੋਲੋਜੀਜ਼ ਨੇ ਉਹਦੇ ਲਈ ਜ਼ਮੀਨ ਕਾਫੀ ਚਾਹੀਦੀ ਹੁੰਦੀ ਹੈ, ਪਰ ਉਹਦੇ 'ਚ ਪਰਫਾਰਮੈਂਸ ਜਿੰਨੀ ਕੁ ਹੁੰਦੀ ਹੈ ਉਹ ਨੈਚੁਰਲ ਵੇ ਨਾਲ ਹੋਈ ਜਾਂਦੀ ਰਹਿੰਦੀ ਹੈ।
ਹੋਰ ਹੁੰਦੇ ਆ, ਹਾਂ। ਹੂੰ
ਜਿਵੇਂ ਛੱਪੜਾਂ 'ਚ ਆਪਾਂ ਪਾਣੀ ਪਾਉਂਦੇ ਸੀ, ਦੂਜੇ ਪਾਸੇ ਨਿਕਲਦਾ ਸੀ ਤਾਂ ਸਾਫ਼ ਹੁੰਦਾ ਸੀਗਾ।
ਹੂੰ ਹਾਂ।
ਹੁਣ ਇਹ ਕੰਪਾਰਟਮੈਂਟਸ ਬਣਾ ਕੇ ਥੱਪ ਯੂਨੀਵਰਸਿਟੀ ਨੇ ਟੈਕਨੋਲੋਜੀ ਦਿੱਤੀ ਹੈ, ਠੀਕ ਹੈ ਨਾ, ਟਰੀਟਮੈਂਟ ਦੀ, ਉਹ ਏਰੀਏਸ਼ਨ ਉਹਦੇ ਵਿੱਚ ਆਟੋਮੈਟਿਕਲੀ ਨੈਚੁਰਲ ਜਿਹੜੀ ਹੈਗੀ ਹੈ ਸੈਟਲਮੈਂਟ ਵੀ ਹੁੰਦੀ ਹੈ, ਏਰੀਏਸ਼ਨ ਵੀ ਹੁੰਦੀ ਹੈ, ਅੱਗੇ ਫਰਦਰ ਸੈਟਲਿੰਗ ਹੋ ਕੇ ਪਾਣੀ ਸਾਫ਼ ਹੋ ਕੇ ਇਰੀਗੇਸ਼ਨ ਦੇ ਕਈ ਵਾਰੀ ਪੈਰਾਮੀਟਰ ਪੂਰੇ ਪਰਫਾਰਮ ਕਰਦਾ ਹੀ ਹੈ।
ਹੂੰ ਹੂੰ ਇਹ ਸਾਰੇ ਸਿਸਟਮ 'ਚ ਤੁਹਾਨੂੰ ਲੱਗਦਾ ਵੀ ਲੋਕਾਂ ਦਾ ਵੀ ਬਹੁਤ ਜ਼ਿਆਦਾ ਕਸੂਰ ਆ, ਜਿਹੇ ਦਾ ਵੇਸਟ ਆਉਂਦਾ ਗਾ ਜਾਂ ਜਿਹੇ ਦਾ ਵੀ ਸਿਸਟਮ ਦੇ ਜਾਂ ਮਸ਼ੀਨਾਂ ਦੇ ਵੀ ਹੱਥ ਖੜੇ ਹੋ ਜਾਂਦੇ ਆ?
ਲੋਕਾਂ ਦਾ ਤਾਂ ਓਵਰਆਲ ਹੈਗਾ ਹੀ ਹੈਗਾ ਜੀ। ਜੇ ਕੋਈ ਚੀਜ਼ ਫੇਲਰ ਹੈ, ਉਹਦੇ ਵਿੱਚ ਇਹ ਨਹੀਂ ਹੈ ਵੀ ਕੌਣ ਲੋਕ, ਆਪਾਂ ਵੀ ਉਹਨਾਂ ਲੋਕਾਂ 'ਚ ਹੀ ਆਉਣੇ ਆ, ਠੀਕ ਹੈ ਨਾ ਜੀ।
ਹਾਂ ਹੂੰ ਹਾਂ ਹਾਂ ਹਾਂ
ਜੇ ਉੱਥੇ ਲੋਕੀ, ਆਪਾਂ ਨੂੰ ਪਤਾ ਹੈ ਵੀ ਸੀਵਰ ਦੇ ਵਿੱਚ ਲਿਫਾਫਾ ਨਹੀਂ ਜਾਣਾ ਚਾਹੀਦਾ, ਜੇ ਲੋਕ ਲਿਫਾਫੇ ਸਿੱਟੀ ਜਾਣਗੇ, ਕੂੜਾ ਸਿੱਟੀ ਜਾਣਗੇ, ਠੀਕ ਹੈ ਨਾ, ਤੇ ਫਿਰ ਕੁਦਰਤੀ ਹੈ ਕਿਤੇ ਨਾ ਕਿਤੇ ਪਰਫਾਰਮੈਂਸ ਤੇ ਇਫੈਕਟ ਪਊਗਾ ਹੀ।
ਜੀ। ਹਾਂ
ਪਰਫਾਰਮੈਂਸ ਦਾ ਇਫੈਕਟ ਮੀਨਸ ਸਾਡੀਆਂ ਸਿਹਤਾਂ ਤੇ ਇਫੈਕਟ, ਸਾਡੇ ਲਈ ਇਫੈਕਟ, ਠੀਕ ਹੈ, ਚਾਹੇ ਉਹ ਧੂੰਆਂ ਹੈ ਚਾਹੇ ਪਾਣੀ ਹੈ, ਜੇ ਗੰਦਾ ਕਰਦੇ ਆ, ਸਾਡੀ ਇਨਵੋਲਵਮੈਂਟ ਹੈ ਜਿਹੜੀ ਪਬਲਿਕ ਦੀ, ਆਮ ਬੰਦੇ ਦੀ, ਉਹ ਇਹਦੇ ਵਿੱਚੋਂ ਆਪਾਂ ਮਨਫੀ ਨਹੀਂ ਕਰ ਸਕਦੇ।
ਹੂੰ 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 ਤੇ ਜਿਹੜਾ ਇਹ ਸੀਵਰੇਜ ਵਾਲਾ ਸਿਸਟਮ ਆ ਨਾਜਰ ਜੀ, ਇਹਨੇ ਜਿਹੜਾ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ ਨਿਕਾਸੀਆਂ ਵਾਲਾ ਪ੍ਰੋਸੈਸ ਫਸਾ ਕੇ ਰੱਖਤਾ ਗੇਰ, ਵੀ ਇਹ ਬਹੁਤ ਵੱਡੀ ਪ੍ਰੋਬਲਮ ਆਉਣ ਵਾਲੇ ਸਮੇਂ 'ਚ ਵੀ ਹੋਣੀ, ਬਹੁਤ ਚੀਕਾਂ ਨਿਕਲੀਆਂ ਪਈਆਂ ਲੋਕਾਂ ਦੀਆਂ।
ਹਾਂਜੀ, ਉਹ ਤਾਂ ਜੀ ਦੇਖੋ, ਜਿਉਂ-ਜਿਉਂ ਪਾਪੂਲੇਸ਼ਨ ਵੱਧ ਰਹੀ ਹੈ, ਆਪਾਂ ਨੂੰ ਹਰ ਤਰ੍ਹਾਂ ਦੀਆਂ ਪ੍ਰੋਬਲਮਾਂ ਫੇਸ ਕਰਨੀਆਂ ਪੈ ਰਹੀਆਂ।
ਹਾਂ ਹਾਂ
ਕੋਈ ਟਾਈਮ ਸੀ ਵੀ ਅਸੀਂ ਇਸ ਚੀਜ਼ 'ਤੇ ਜ਼ਿਆਦਾ ਕੰਸੰਟਰੇਟ ਕਰ ਰਹੇ ਸੀ ਵੀ ਹਰ ਸ਼ਹਿਰੀ ਨੂੰ ਪੀਣ ਲਈ ਸਾਫ਼ ਪਾਣੀ ਕਿਵੇਂ ਮੁਹੱਈਆ ਕੀਤਾ ਜਾਵੇ।
ਹਾਂ ਹਾਂ
ਉਹ ਪ੍ਰੋਬਲਮ ਹਜੇ ਸੋਲਵ ਨਹੀਂ ਹੋਈ। ਹੁਣ ਇਹ ਹੋ ਗਈ ਹੈ ਵੀ ਪਾਣੀ ਜਿਹੜਾ ਭੇਜ ਰਹੇ ਹਾਂ ਅੱਗੋਂ ਵੇਸਟ ਵਾਟਰ 'ਚ ਕਨਵਰਟ ਹੋ ਜਾਂਦਾ ਯੂਜ਼ ਤੋਂ ਬਾਅਦ, ਉਹ ਭੇਜੀਏ ਕਿੱਥੇ?
ਹੂੰ
ਠੀਕ ਹੈ। ਕੋਈ ਸਮਾਂ ਸੀ ਜਦੋਂ ਅਸੀਂ ਕੋਈ ਘਰਾਂ ਦੇ ਵਿੱਚ ਓਨਾ ਪਾਣੀ ਯੂਜ਼ ਨਹੀਂ ਕਰਦੇ ਸੀ, ਨਾ ਸਾਡੇ ਕੋਲੇ ਘਰਾਂ ਦੇ ਵਿੱਚ ਫਲਸ਼ਸ ਹੁੰਦੀਆਂ ਸੀ, ਨਾ ਸਾਡੇ ਕੋਈ ਵਾਸ਼ਿੰਗ ਮਸ਼ੀਨਸ ਹੁੰਦੀਆਂ ਸੀ, ਨਾ ਹੀ ਗੀਜ਼ਰ ਹੁੰਦੇ ਸੀ। ਅਤੇ ਹੁਣ ਤਾਂ ਮਤਲਬ ਕਿ ਅੱਗੇ ਜੇ ਕੋਈ ਕਿਸੇ ਨੇ ਡੰਗਰ ਵੀ ਨਵਾਉਣਾ ਸੀ, ਉਹ ਵੀ ਬਾਹਰ ਜਾਂਦਾ ਸੀਗਾ ਛੱਪੜ 'ਚ ਨਹਾਉਣ, ਠੀਕ ਹੈ। ਕਿਸੇ ਨੇ ਸਵੇਰੇ ਸਵੇਰੇ ਬਾਹਰ ਅੰਦਰ ਜਾਣਾ ਹੈ, ਉਹ ਵੀ ਬਾਹਰ ਖੇਤਾਂ 'ਚ ਜਾਂਦੇ ਸੀਗੇ ਅਤੇ ਕੱਪੜੇ ਵੀ ਬਾਹਰ ਖਾਲਾਂ ਖੂਲਾਂ ਦੇ ਧੋਤੇ ਜਾਂਦੇ ਸੀ ਜਾਂ ਨਲਕਾ ਲੱਗਿਆ ਹੁੰਦਾ ਸੀ, ਨਲਕੇ ਦਾ ਪਾਣੀ ਕਿੰਨਾ ਕੁ ਗੇੜ ਸਕਦੇ ਹਾਂ। ਹੁਣ ਜਿੰਨਾ ਕੁ ਕਨਵੀਨੀਐਂਟ ਹੋ ਰਿਹਾ ਨਾ ਸਾਨੂੰ ਅਵੇਲੇਬਿਲਟੀ ਆਫ ਵਾਟਰ, ਠੀਕ ਹੈ, ਉਨੀ ਅਸੀਂ ਵੇਸਟ ਕਰੀ ਜਾਂਦੇ ਹਾਂ ਉਹਨੂੰ। ਹੁਣ ਕਈਆਂ ਦਾ ਇਹ ਹੁੰਦਾ ਵੀ ਮੋਟਰ ਚੱਲ ਰਹੀ ਹੈ, ਉਹਨੂੰ ਦੇਖਦੇ ਹੀ ਨਹੀਂ ਵੀ ਸਾਡੀ ਓਵਰਫਲੋ ਕਰ ਰਹੀ ਹੈ ਟੈਂਕੀ, ਸਾਡੀ ਮਸ਼ੀਨ 'ਚ ਕਿੰਨਾ ਕੁ ਪਾਣੀ ਸਾਨੂੰ ਚਾਹੀਦਾ ਹੈ, ਕਾਹਦੇ ਲਈ ਕੀ। ਕਈਆਂ ਦਾ ਇਹ ਹੁੰਦਾ ਵੀ ਡੇਢ ਇੰਚ ਦੀ ਪਾਈਪ ਛੱਡੀ ਹੁੰਦੀ ਹੈ, ਠੀਕ ਹੈ, ਬੰਦਾ ਬਰੱਸ਼ ਕਰ ਰਿਹਾ ਕੋਲੇ ਖੜ੍ਹਾ, ਉਹ ਬਰੱਸ਼ ਕਰਨ 'ਤੇ ਪੰਜ ਮਿੰਟ ਲਾਵੇ, ਦਸ ਮਿੰਟ ਲਾਵੇ, ਓਨੇ ਚਿਰ 'ਚ ਕਿੰਨਾ ਪਾਣੀ ਨਿਕਲ ਗਿਆ, ਜਦੋਂ ਕਿ ਉਹਨੂੰ ਤਾਂ ਇੱਕ ਗਲਾਸ ਜਾਂ ਇੱਕ ਗੜਬੀ ਪਾਣੀ ਦੀ ਚਾਹੀਦੀ ਸੀ। ਅਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜੀ ਆਪਣੀ ਕਾਮਨ ਸੈਂਸ ਹੈ, ਉਹਦੇ ਨਾਲ ਹੀ ਆਉਣਗੀਆਂ। ਅਤੇ ਉਹ ਤੁਹਾਨੂੰ ਪਤਾ ਹੈ common sense is not so common.
ਹੂੰ ਤੇ ਇੱਕ ਮੈਨੂੰ ਇਹ ਵੀ ਦੱਸੋ, ਇਹਦੇ 'ਚ ਕਰਪਸ਼ਨ ਦਾ ਕਿੱਡਾ ਕੁ ਵੱਡਾ ਰੋਲ ਆ? ਇਮਾਨਦਾਰੀ, ਤੁਸੀਂ ਵੀ ਅਫਸਰ ਰਹੇ ਹੋ, ਇਮਾਨਦਾਰੀ ਨਾਲ ਦੱਸਿਓ ਵੀ ਜਿਹੜਾ ਪੋਲਿਊਸ਼ਨ ਕੰਟਰੋਲ ਮਹਿਕਮਾ ਗਾ ਜਾਂ ਫਿਰ ਅਲੱਗ-ਅਲੱਗ ਇਹਦੇ ਨਗਰ ਕੌਂਸਲ ਦੇ ਜਾਂ ਇਹਦੇ 'ਚ ਮਹਿਕਮੇ 'ਚ ਆ ਜਾਂਦੇ ਈਓ ਆ ਗਏ, ਜੇਈ ਆ ਗਏ, ਹੋਰ ਆ ਗਏ, ਉਹਨਾਂ ਦਾ ਕਿਹੋ ਜਿਹਾ ਯੋਗਦਾਨ ਰਹਿੰਦਾ?
ਦੇਖੋ, ਇਸ ਤਰ੍ਹਾਂ ਹੈਗੀ ਹੈ, ਕਰਪਸ਼ਨ ਤਾਂ ਆਲ ਓਵਰ ਸਿਸਟਮ 'ਚ ਰੂਲ ਆਊਟ ਨਹੀਂ ਕੀਤੀ ਜਾ ਸਕਦੀ।
ਹਾਂ।
ਜੇ ਮੈਂ ਤੁਹਾਨੂੰ ਇਹੀ ਕੁਐਸਚਨ ਕਾਊਂਟਰ ਕਰ ਦਿਆਂ, ਕੀ ਜਵਾਬ ਦੇਵੋਗੇ ਤੁਸੀਂ?
ਹਾਂ,
ਜੇ ਮੈਂ ਕਹਾਂ ਵੀ ਤੁਹਾਡਾ ਜਿਹੜਾ ਮੀਡੀਆ ਹੈਗਾ ਵੀ ਉਹ ਕਰਪਟ ਹੈਗੇ ਨੇ ਲੋਕ ਜਾਂ ਕੋਈ ਹੋਰ ਹੈ, but we can't rule out, ਠੀਕ ਹੈ।
ਹਾਂ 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 ਹਾਂ
ਚਾਹੇ ਆਪਾਂ ਤੁਸੀਂ ਤੁਹਾਡੀ ਤੁਸੀਂ ਆਪਦੀ ਗਰੰਟੀ ਲੈ ਸਕਦੇ ਹੋ, ਮੈਂ ਵੀ ਕਹਾਂ ਵੀ ਰਤਨ ਤਾਂ ਬਹੁਤ ਸਾਫ਼ ਸੁਥਰਾ ਬੰਦਾ ਹੈ, ਬਟ ਕੀ ਇਹਦੇ ਨਾਲ ਸਾਰੇ ਮੀਡੀਆ ਨੂੰ ਆਪਾਂ ਉਹ ਕਰ ਲਿਆ?
ਹਾਂ ਹਾਂ
ਕਿਸ ਕਿਸ ਕਿਸੇ ਇੱਕ ਡਿਪਾਰਟਮੈਂਟ ਦੀ ਗੱਲ ਕਰੋ, ਠੀਕ ਹੈ ਨਾ, ਉਸੇ 'ਚ ਤੁਸੀਂ ਦੱਸੋ ਵੀ ਕੀ ਸਾਰਿਆਂ ਤੋਂ ਐਕਸਪੈਕਟ ਕਰਦੇ ਆ ਵੀ ਸਾਰੇ ਸਾਫ਼ ਸੁਥਰੇ ਵੇ ਢੰਗ ਨਾਲ ਕਰ ਰਹੇ ਨੇ, ਪਰਫਾਰਮ ਕਰ ਰਹੇ ਨੇ।
ਹਾਂ ਹੂੰ
ਅਤੇ ਉਹ ਕਮੇਟੀਆਂ 'ਤੇ ਵੀ ਅਪਲਾਈ ਹੁੰਦਾ, ਉਹ ਵੀ ਤਾਂ ਸਾਡੇ 'ਚੋਂ ਹੀ ਨੇ, ਸਾਡੇ ਸਮਾਜ ਦਾ ਹਿੱਸਾ ਨੇ।
ਹੂੰ ਹੂੰ
ਜੇ ਕਮੇਟੀਆਂ 'ਚ ਮੁਲਾਜ਼ਮ ਨੇ, ਚਾਹੇ ਚਾਹੇ ਉੱਤੇ ਕੋਈ ਉਹਨਾਂ ਇਲੈਕਟਡ ਬੰਦੇ ਨੇ, ਅਤੇ ਸਾਡੇ ਲੋਕਾਂ ਦੇ ਚੁਣੇ ਹੋਏ ਨੇ, ਅਸੀਂ ਚੁਣਦੇ ਹਾਂ ਤਾਂ ਫਿਰ ਉਹ ਦੇਖਣਾ ਚਾਹੀਦਾ।
ਹੂੰ
ਫਿਰ ਪਲੱਸ ਜਾਣੀ ਜਦੋਂ ਬੰ ਅਫਸਰਾਂ ਦੀ ਅਪੁਆਇੰਟਮੈਂਟ ਹੁੰਦੀ ਹੈ, ਪੀ ਪੀ ਐਸ ਸੀ ਦੇ ਥਰੂ ਹੁੰਦੀ ਹੈ, ਜੇ ਥੱਲੇ ਕਲਰਕਾਂ ਦੀ ਹੁੰਦੀ ਹੈ ਜਾਂ ਕੋਈ ਹੋਰ ਹੈ, ਸਮ ਟਾਈਮ ਡਿਪਾਰਟਮੈਂਟਲ ਕਮੇਟੀਜ਼ ਨੇ, ਸਮ ਸਮ ਟਾਈਮਸ ਐਸ ਐਸ ਬੋਰਡ ਹੈ, ਕੀ ਅਸੀਂ ਉਹਨਾਂ 'ਤੇ ਪਹਿਲਾਂ ਸਰਟੀਫਾਈ ਕਰ ਸਕਦੇ ਹਾਂ P P S C is clean, S S board is clean, selection committees are all clean?
ਹਾਂ
ਜੇ ਉਹ ਨਹੀਂ ਤਾਂ ਫਿਰ ਕੁਦਰਤੀ ਪਰਕੂਲੇਟ ਹੋ ਕੇ ਸਾਰਾ ਕੁਛ ਸਾਡੇ ਥੱਲੇ ਆਊਗਾ ਅਤੇ ਆਪਾਂ ਸਾਰੀ ਫੇਸ ਕਰਾਂਗੇ ਉਸ ਚੀਜ਼ ਨੂੰ।
ਹੂੰ
ਇਸ ਕਰਕੇ ਸਰਟੀਫਾਈ ਤੁਸੀਂ ਕਿਸੇ ਨੂੰ ਨਹੀਂ ਕਰ ਸਕਦੇ ਵੀ ਹਾਂ ਜੀ ਇਹ ਹੰਡਰਡ ਪਰਸੈਂਟ ਕਰਪਟ ਹੈ, ਹੰਡਰਡ ਪਰਸੈਂਟ ਓਨੈਸਟ ਹੈ।
ਪੰਜਾਬ ਦੇ ਵਿੱਚ ਕੋਈ ਐਸਟੀਪੀ ਹੈਗਾ ਗਾ ਜਿਹੜਾ ਸਭ ਤੋਂ ਨੰਬਰ ਇੱਕ ਚੱਲ ਰਿਹਾ ਹੋਵੇ, ਜਿੱਥੇ ਮਤਲਬ ਜਿਹੜਾ ਇਹ ਪਾਣੀ ਦਾ ਪਿਊਰੀਫਿਕੇਸ਼ਨ ਆ ਉਹ ਸਹੀ ਹੋ ਰਹੀ ਹੋਵੇ, ਕਿ ਕੋਈ ਹੈ ਨਹੀਂ ਤੁਹਾਡੀ?
ਦੇਖੋ, ਮੈਨੂੰ ਹੁਣ ਮੈਂ ਆਊਟ ਆਫ ਜੌਬ ਹੋਏ ਨੂੰ ਤਕਰੀਬਨ ਦਸ ਸਾਲ ਹੋ ਗਏ ਆ, ਠੀਕ ਹੈ ਨਾ।
ਹਾਂ,
ਦਸ ਸਾਲਾਂ ਦੇ ਵਿੱਚੋਂ ਮੈਂ ਹੁਣ ਪਿੱਛੇ ਕੀ ਕੁਛ ਹੋ ਰਿਹਾ, but at the same time ਮੈਂ ਕਈ ਐਸ ਟੀ ਪੀ ਪਰਫਾਰਮਿੰਗ ਦੇਖੇ ਨੇ, ਜਿੱਥੇ ਜੇ ਬੀ ਡੀ ਜਿਹੜੀ ਸੀਗੀ ਆਪਣੇ ਬੀ ਓ ਡੀ ਦਸ ਦੀ ਰਿਕੁਆਇਰਮੈਂਟ ਹੈ, ਸੱਤ ਦੀ ਰਿਕੁਆਇਰਮੈਂਟ ਹੈ, ਉੱਥੇ ਦੋ ਦੋ ਦੀ ਵੀ ਆ ਰਹੀ ਸੀ।
ਹੂੰ ਹੂੰ
ਬਿਲਕੁਲ ਕਲੀਨ ਵਾਟਰ ਤੁਸੀਂ ਗਲਾਸ 'ਚ ਭਰ ਕੇ ਰੱਖ ਦਿਓ, ਤੁਸੀਂ ਸ਼ਾਇਦ ਗਲਤੀ ਨਾਲ ਕੋਈ ਬੰਦਾ ਆਵੇ, ਉਹਨੂੰ ਪਿਆਸ ਲੱਗੀ ਉਹ ਪੀ ਵੀ ਸਕਦਾ, ਠੀਕ ਹੈ ਨਾ।
ਹਾਂ, ਹਾਂ, ਹਾਂ
ਪਰ ਗੱਲ ਇਹ ਹੈ ਵੀ ਵਿਜ਼ੀਬਿਲਟੀ ਵੀ ਕੋਈ ਚੀਜ਼ ਹੁੰਦੀ ਹੈ, ਠੀਕ ਹੈ ਨਾ।
ਹੂੰ
ਹੁਣ ਜਿਵੇਂ ਆਪਾਂ ਐਟਮੋਸਫੀਅਰ ਦੇਖ ਰਹੇ ਹਾਂ, ਇਹਦੇ ਵਿੱਚ ਆਪਾਂ ਨੂੰ ਲੱਗਦਾ ਵੀ ਕੋਈ ਖਾਸ ਪੋਲਿਊਸ਼ਨ ਨਹੀਂ ਹੈਗੀ, ਪਰ ਜਦੋਂ ਦੀਵਾਲੀ ਹੁੰਦੀ ਹੈ, ਦੁਸਹਿਰਾ ਹੁੰਦਾ, ਉਦੋਂ ਫਿਰ ਆਮ ਬੰਦੇ ਨੂੰ ਪਤਾ ਲੱਗਦਾ ਵੀ ਧੂੰਆਂ ਬਹੁਤ ਹੈ।
ਹੂੰ
ਤੇ ਇਸ ਤਰ੍ਹਾਂ ਹੀ ਸਾਡੇ ਐਸ ਟੀ ਪੀਜ਼ ਦੀ ਸਾਰੀ ਪਰਫਾਰਮੈਂਸ ਉਹ ਪ੍ਰੋਪੋਰਸ਼ਨੇਟ ਹੀ ਹੈ, ਜਿਵੇਂ ਦੂਜੇ ਡਿਪਾਰਟਮੈਂਟਸ ਦੀ ਐਫੀਸ਼ੀਐਂਸੀ ਜਾਂ ਕਹਿ ਲਓ ਆਊਟਪੁੱਟ ਹੈਗੀ ਆ, ਉਹ ਇਹਨਾਂ ਡਿਪਾਰਟਮੈਂਟਸ ਦੀ ਹੈਗੀ ਆ, ਚੱਲੀ ਜਾਂਦਾ ਕੰਮ।
ਹੂੰ
ਤੇ ਪਰ ਸਾਰਿਆਂ ਨੂੰ ਸਾਰਿਆਂ ਦੀ ਸਿੰਸੈਰਿਟੀ ਨਾਲ ਹੀ ਕੰਮ ਚੱਲਦੇ ਨੇ। ਤੇ ਸਿੰਸੀਅਰ ਤਾਂ ਜਦੋਂ ਅਸੀਂ ਘਰ 'ਚ ਬੈਠੇ ਜਿਨ੍ਹਾਂ ਤੇ ਇਫੈਕਟ ਪਾ ਰਿਹਾ ਉਹ ਨਹੀਂ ਹੈਗੇ, ਚੱਕ ਚੱਕ ਲਿਫਾਫੇ ਨਾਲੀਆਂ ਸਿੱਟੀ ਜਾਂਦੇ ਹਾਂ, ਸੀਵਰ ਸਿੱਟੀ ਜਾਂਦੇ ਹਾਂ, ਕੂੜਾ ਸਿੱਟੀ ਜਾਂਦੇ ਹਾਂ ਅਤੇ ਬੇਤਹਾਸ਼ਾ ਪਾਣੀ ਬਿਨਾਂ ਲੋੜ ਤੋਂ ਵਰਤੀ ਜਾਂਦੇ ਹਾਂ, ਤੇ ਲੋੜ ਤਾਂ ਫਿਰ ਉਹ ਸੀਵਰ 'ਤੇ ਹੀ ਪੈਣਾ ਨਾ, ਠੀਕ ਹੈ ਨਾ।
ਹੂੰ ਹੂੰ
ਜੇ ਆਪਾਂ ਕਹੀਏ ਵੀ ਦੁੱਧ ਨੂੰ ਪਤਲਾ ਕਰਨ ਵਾਸਤੇ ਪਾਣੀ ਪਾ ਦਈਏ, ਪੰਜ ਲੀਟਰ ਬਣਾ ਲਈਏ, ਤੇ ਫਿਰ ਰਿਹਾ ਤਾਂ ਦੁੱਧ, ਪਰ ਪਾਣੀ ਕਿੰਨਾ ਹੋ ਗਿਆ ਉਹਦੇ ਵਿੱਚ।
ਹੂੰ
ਇਸ ਤਰ੍ਹਾਂ ਹੀ ਇਹਦੇ ਜਿਹੜਾ ਹੈਗਾ ਨਾ ਜੀ, ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ ਹੈ ਹਰੇਕ ਦੀ, ਈਵਨ ਥੱਲੇ ਕਾਮਨ ਮੈਨ ਦੀ ਵੀ, ਤੇ ਜਿਹੜੇ ਰਿਪਰੈਜ਼ੈਂਟ ਕਰ ਰਿਹਾ ਉਹਨਾਂ ਦੀ ਥੋੜ੍ਹੀ ਜਿਹੀ ਅਕੋਰਡਿੰਗਲੀ ਵੱਧਦੀ ਜਾਂਦੀ ਹੈ। ਜਿਉਂ-ਜਿਉਂ ਅਹੁਦੇ ਵੱਧਦੇ ਨੇ ਤੁਹਾਡੇ, ਉਵੇਂ ਥੋੜ੍ਹੀ ਰਿਸਪੌਂਸਿਬਿਲਟੀ ਵੱਧਦੀ ਜਾਂਦੀ ਹੈ।
ਹੂੰ। ਜੇ mansa ਸ਼ਹਿਰ ਦੀ ਗੱਲ ਕਰੀਏ, mansa ਸ਼ਹਿਰ ਦਾ ਗੰਦ ਨਿਕਲ ਸਕਦਾ, ਹੋ ਸਕਦਾ ਕਲੀਨ?
ਤੇ ਉੱਥੇ ਕੀ ਨਹੀਂ ਹੋ ਸਕਦਾ ਜੀ, ਦੁਨੀਆ ਚੰਦ ਤੇ ਪਹੁੰਚ ਗਈ।
ਹਾਂ ਹਾਂ
ਇਹ ਚਾਹੇ ਤੁਸੀਂ ਇਹਨੂੰ ਬਿਸਲੇਰੀ ਵਾਟਰ ਬਣਾ ਲਓ, ਪਰ ਇਹ ਹੁੰਦਾ ਹੈ ਇੱਕ ਐਨਵਾਇਰਮੈਂਟਲ ਇਕਨੋਮਿਕਸ ਹੁੰਦੀ ਹੈ।
ਹੂੰ ਜੀ।
ਉਹ ਇਕਨੋਮਿਕਸ ਮੁਤਾਬਕ ਇਹ ਹੈ ਵੀ ਤੁਸੀਂ ਕਿਸੇ ਪਾਣੀ ਨੂੰ ਕਿਸ ਯੂਜ਼ ਵਾਸਤੇ ਟਰੀਟ ਕਰਨਾ ਹੈ, ਇਰੀਗੇਸ਼ਨ ਵਾਸਤੇ ਕਰਨਾ ਹੈ, ਫਿਸ਼ਿੰਗ ਵਾਸਤੇ ਕਰਨਾ ਹੈ, ਜਾਂ ਅੱਗੇ ਡਿਲੂਸ਼ਨ ਕਰ ਦੇਣੀ ਹੈ ਪਾ ਕੇ, ਜਿਸ ਪਰਪਜ਼ ਲਈ ਯੂਜ਼ ਕਰਨਾ ਹੈ ਉਹਦੇ ਸਟੈਂਡਰਡ ਪ੍ਰਸਕ੍ਰਾਈਬ ਕੀਤੇ ਹੋਏ ਹੈ।
ਹੂੰ
ਠੀਕ ਹੈ।
ਹੂੰ ਨਹੀਂ, ਜਿਹੜਾ ਇਹ ਇਹ ਟ੍ਰੀਟਮੈਂਟ ਪਲਾਂਟ ਲੱਗਿਆ ਹੈਗਾ, ਇਹਦੇ ਚ ਰਿਪੇਅਰ ਹੋ ਕੇ ਜੇ ਸਾਰਾ ਕੰਮ ਸੈੱਟ ਹੋ ਰਿਹਾ, ਇਹੀ ਓਕੇ ਕਰ ਦੂ ਕਰ ਦੂ ਭਲਾ mansa ਦਾ?
ਹਾਂਜੀ ਹਾਂਜੀ, ਬਿਲਕੁਲ। ਕਮਾਲ ਆ, ਟੈਕਨੋਲੋਜੀ ਤਾਂ ਹੰਡਰਡ ਪਰਸੈਂਟ ਟਰਸਟਡ ਟੈਕਨੋਲੋਜੀ ਹੈ।
ਹਾਂ
ਇਹੀ ਪਾਣੀ ਬਿਲਕੁਲ ਸਾਫ਼ ਨਿਕਲਦੇ ਰਹੇ ਨੇ, ਦੇਖੇ ਬਥੇਰੇ ਐਸ ਟੀ ਪੀ ਦੇ ਹੋਰ ਵੀ ਦੇਖੇ ਨੇ।
ਹਾਂ, ਮਤਲਬ mansa ਵਾਲੇ ਇਹਦਾ ਹੱਲ ਕਰਵਾ ਲੈਣ ਸਰਕਾਰ ਤੋਂ।
ਹਾਂ, ਇਹੋ ਜਿਹੀ ਗੱਲ ਨਹੀਂ ਹੈ, ਹੱਲ ਹੋ ਸਕਦਾ, ਇਸ 'ਚ ਕਿਹੜੀ ਗੱਲ ਹੈ, ਪੋਸੀਬਲ ਹੈ।
ਹਾਂ ਹੂੰ
ਕਈ ਵਾਰੀ ਤਾਂ ਇਹ ਹੁੰਦਾ, ਮੈਨੂੰ ਇੱਕ ਚੀਜ਼ ਦੱਸੋ, ਆਪਣੀ ਆਹ ਗੱਡੀ ਖੜੀ ਹੈ, ਤੁਸੀਂ ਜਿਹਤੇ ਆਏ ਹੋ, ਇਹ ਦਸ ਲੱਖ ਦੀ ਹੋਏਗੀ, ਪੰਦਰਾਂ ਲੱਖ ਰੁਪਏ ਦੀ ਹੋਏਗੀ, ਜਿਹਦੇ ਟਾਇਰ 'ਚੋਂ ਹਵਾ ਨਿਕਲ ਜੇ, ਹਵਾ ਦੀ ਕੋਈ ਕਾਸਟ ਹੁੰਦੀ ਹੈ?
ਜੀ ਜੀ ਹੂੰ ਹੂੰ ਹੂੰ
ਠੀਕ ਹੈ, ਤੇ ਫਿਰ ਚੱਲੂਗੀ? ਜੇ ਚੱਲੂਗੀ ਤਾਂ ਆਪਾਂ ਨੁਕਸਾਨ ਕਰਾਂਗੇ ਘਰ ਦਾ, ਠੀਕ ਹੈ।
ਬਿਲਕੁਲ।
ਤੇ ਫਿਰ ਹਵਾ ਤਾਂ ਇੱਕ ਰੁਪਈਏ 'ਚ, ਦੋ ਰੁਪਏ 'ਚ ਉੱਥੋਂ ਭਰ ਦੇਣਗੇ, ਤੇ ਫਿਰ ਭਰਾ ਲੈਣੀ ਚਾਹੀਦੀ ਹੈ।
ਹੂੰ ਹਾਂ
ਉਸ ਤਰੀਕੇ ਨਾਲ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਉਹ ਵੀ ਮਹੱਤਵ ਰੱਖਦੀਆਂ ਤੇ ਉਹਨਾਂ ਵੱਲ ਧਿਆਨ ਦੇਣਾ ਬਣਦਾ ਹੈ। ਜੇ ਉਹ ਇੱਥੇ ਚਲਾਉਣਾ ਹੈ, ਜੇ ਪਲਾਸਟਿਕ ਵਿੱਚ ਆ ਰਹੀ ਹੈ ਉਹਨੂੰ ਰੋਕਣ ਦਾ, ਗ੍ਰਿਟ ਹੋਰ ਆ ਰਿਹਾ ਉਹਨੂੰ ਰੋਕਣ ਦਾ, ਪਲੱਸ ਜੇ ਕਿਤੇ ਕਲੋਰੀਨੇਸ਼ਨ ਕਰਨੀ ਹੈ, ਸੈਟਲਮੈਂਟ ਕਰਨੀ ਹੈ, ਕੀ ਉਹ ਪ੍ਰੋਪਰ ਹੋ ਰਹੀ ਹੈ, ਉਹਨੂੰ ਰਿਟੈਂਸ਼ਨ ਟਾਈਮ ਪ੍ਰੋਪਰ ਦਿੱਤਾ ਜਾ ਰਿਹਾ ਹੈ।
ਹਾਂ ਹੂੰ ਹੂੰ ਹੂੰ
ਜੇ ਉਹਨੂੰ ਦੇਖੋ, ਇਹ ਪਲਾਂਟ ਇਸ ਤਰ੍ਹਾਂ ਦੇ ਹੁੰਦੇ ਨੇ, ਇਹਦੇ ਵਿੱਚ ਬਾਇਓਲੋਜੀਕਲ ਲੋਡ ਕਰਕੇ, ਬੈਕਟੀਰੀਅਲ ਪ੍ਰੈਜੈਂਸ ਕਰਕੇ ਉਹਦੀ ਜਾਣੀ ਉਹਨੂੰ ਖਾਂਦੇ ਨੇ, ਤੇ ਜਿਹੜਾ ਐਕਸਕ੍ਰੀਟਾ ਹੁੰਦਾ ਉਹ ਸਾਰੀ ਉਹਦੀ ਸਲੱਜ ਬਣਦੀ ਹੈ।
ਹੂੰ ਹੂੰ
ਜੇ ਸਲੱਜ ਵੀ ਵਿੱਚ ਪਾਣੀ ਦੀ ਆਈ ਜਾਵੇ ਤੇ ਕਲੋਰੀਨੇਸ਼ਨ ਕਰਦੀ ਹੈ ਤੇ ਹੋਰ ਤਰ੍ਹਾਂ ਦੇ ਕੰਪਾਊਂਡ ਬਣ ਜਾਣਗੇ, ਉਹ ਨਵੀਂ ਇੱਕ ਸਮੱਸਿਆ ਪੈਦਾ ਹੋ ਜਾਏਗੀ।
ਹੂੰ
ਇਸ ਕਰਕੇ ਪਰਫਾਰਮੈਂਸ ਇਸ ਕਰਕੇ ਜ਼ਰੂਰ ਨਹੀਂ ਹੈਗੀ ਇਹਨਾਂ ਪਲਾਂਟਸ ਦੀ। ਜਿਹੜੀ ਮੇਰੀ ਆਬਜ਼ਰਵੇਸ਼ਨ ਹੈ ਉਹ ਇਹ ਹੈ ਵੀ ਟੈਕਨੀਕਲੀ ਟ੍ਰੇਨਡ ਜਿਹੜਾ ਇਹ ਟਰੀਟਮੈਂਟ ਪਲਾਂਟਸ ਨੂੰ ਪ੍ਰੋਪਰਲੀ ਚਲਾ ਸਕਦੇ, ਉਹ ਸਟਾਫ ਹੀ ਅਵੇਲੇਬਲ ਨਹੀਂ ਹੈ।
ਹੂੰ
ਬਾਕੀ ਤਾਂ ਬਾਅਦ ਦੀ ਗੱਲ ਹੈ।
ਜੀ, ਧੰਨਵਾਦ ਜੀ।
Thank you.
So Mansa ਦੀ ਗੱਲ ਕੀਤੀ ਆ, mansa ਦੇ ਵਿੱਚ ਜੇ ਅਸੀਂ ਗੱਲ ਕਰ ਲਈਏ ਅਸਲ ਬਿਮਾਰੀ ਦੀ ਜੜ, ਜੇ ਸੀਵਰੇਜ ਦੀ ਗੱਲ ਕਰਦੇ ਆ, ਉਹ ਟਰੀਟਮੈਂਟ ਪਲਾਂਟ ਜਦੋਂ ਅਸੀਂ ਦੇਖਦੇ ਹਾਂ, ਪਿਛਲੇ ਪਾਸੇ ਤੁਸੀਂ ਤਸਵੀਰ ਵੀ ਦੇਖ ਰਹੇ ਹੋ ਕਿਵੇਂ ਜਿਹੜਾ ਗਾ ਉਹ ਗੰਦ ਨਿਕਲ ਰਿਹਾ ਹੈਗਾ mansa ਦੇ ਟਰੀਟਮੈਂਟ ਪਲਾਂਟ ਦੇ ਵਿੱਚੋਂ। ਜਿਹੜਾ ਟਰੀਟਡ ਹੋ ਕੇ ਨਿਕਲ ਰਿਹਾ ਹੈਗਾ ਉਹ ਵੀ ਗੰਦ ਹੀ ਆ, ਉਹ ਕੋਈ ਟਰੀਟਮੈਂਟ ਟਰੀਟਡ ਪਾਣੀ ਨਹੀਂ। ਜੇ ਅਸੀਂ ਦੂਜੇ ਪਾਸੇ ਗੱਲ ਕਰੀਏ, ਇਹਦਾ ਹੱਲ ਕੀ ਹੋਊਗਾ? ਉਹ ਹੱਲ ਦੱਸਣ ਦੇ ਲਈ ਅਸੀਂ ਇਹ ਸਾਰੀ ਮੁਲਾਕਾਤ ਜਿਹੜੀ ਨਾਜਰ ਸਿੰਘ ਮਾਨਸੀਆ ਦੇ ਨਾਲ ਕੀਤੀ ਆ, ਜਿਹੜੇ ਸਾਬਕਾ ਐਮਐਲਏ ਵੀ ਨੇ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਅਫਸਰ ਵੀ ਰਹੇ ਨੇ। ਅੱਗੇ ਫੇਰ ਹਾਜ਼ਰ ਹੋਵਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।